ਯਾਰ, ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਸੀਗਾ, ਉਹਦੀ ਡੈਥ ਹੋ ਚੁੱਕੀ ਹੈ, ਸਾਰਿਆਂ ਨੂੰ ਪਤਾ ਹੈ। ਪਰ ਇਹਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਕਸੂਰਵਾਰ ਆਪਾਂ ਲੋਕ ਹਾਂ। ਆਪਾਂ ਲੋਕ ਇੰਨੇ ਜ਼ਿਆਦਾ ਸੁਆਰਥੀ ਹੋ ਗਏ ਕਿ ਆਪਾਂ ਨੇ ਕਦੇ ਸਰਕਾਰ ਨੂੰ ਕੋਈ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਦੇ ਕੋਈ ਗੱਲ ਨਹੀਂ ਕੀਤੀ। ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਕਦੇ ਕੋਈ ਗੱਲ ਨਹੀਂ ਕੀਤੀ ਹੈਗੀ। ਉਹ ਰਾਜਵੀਰ ਜਵੰਦਾ ਮਤਲਬ ਬਾਈਕ ਲੈ ਕੇ ਆਇਆ, ਲੱਖਾਂ ਰੁਪਏ ਦੀ ਬਾਈਕ ਲੈ ਕੇ ਆਇਆ, ਮੋਟਰਸਾਈਕਲ ਲੈ ਕੇ ਆਇਆ ਉਹ, ਉਹਨੇ ਉਦੋਂ ਟੈਕਸ ਪੇ ਕੀਤਾ। ਰੋਡ ਤੇ ਚੱਲਣ ਦਾ ਟੈਕਸ ਪੇ ਕਰਦੇ ਹਾਂ ਆਪਾਂ, ਸਾਹ ਲੈਣ ਦਾ ਵੀ ਟੈਕਸ ਪੇ ਕਰਦੇ ਹਾਂ, ਤੁਹਾਨੂੰ ਪਤਾ ਹੈ, ਹਰ ਇੱਕ ਚੀਜ਼ ਦਾ ਆਪਾਂ ਟੈਕਸ ਪੇ ਕਰਦੇ ਹਾਂ। ਪਰ ਸਾਡੇ ਲਈ, ਸਾਡੀ ਸੇਫਟੀ ਲਈ ਸਰਕਾਰ ਨੇ ਕੀ ਕੀਤਾ ਹੈ? ਕਦੇ ਆਪਾਂ ਸਵਾਲ ਕੀਤਾ? ਕਦੇ ਨਹੀਂ ਕੀਤਾ ਹੈਗਾ। ਆਹ ਗਊਆਂ ਲਈ ਗਊਸ਼ਾਲਾ ਸੰਸਥਾਵਾਂ ਬਣੀਆਂ ਹੋਈਆਂ ਨੇ। ਮੈਂ ਨਹੀਂ ਚਾਹੁੰਦਾ ਕਿ ਹਾਂ ਇਹਨਾਂ ਨੂੰ ਕੱਟ ਵੱਢ ਕੇ ਭੇਜਿਆ ਜਾਵੇ, ਮੈਂ ਨਹੀਂ ਚਾਹੁੰਦਾ, ਮੈਂ ਇਹਦੇ ਹੱਕ 'ਚ ਨਹੀਂ ਹੈਗਾ। ਪਰ ਜਿਹੜੀਆਂ ਚੀਜ਼ਾਂ ਲਈ, ਜਿਹੜੀ ਚੀਜ਼ ਸੰਸਥਾਵਾਂ ਬਣੀਆਂ ਹੋਈਆਂ ਨੇ, ਆਪਾਂ ਉਹਦੇ ਉੱਤੇ ਆਪਾਂ ਕਿਉਂ ਗੱਲ ਨਹੀਂ ਕਰਦੇ ਹੈਗੇ? ਕਿਉਂ ਗਊਆਂ ਨੂੰ ਉਹਦੇ ਅੰਦਰ ਨਹੀਂ ਪਾਇਆ ਜਾਂਦਾ ਹੈਗਾ? ਇੰਨਾ ਫੰਡ ਇਹਨਾਂ ਲਈ ਆਉਂਦਾ ਹੈ ਗਊਸ਼ਾਲਾ ਸੰਸਥਾਵਾਂ ਲਈ, ਕਿੱਥੇ ਜਾਂਦਾ ਹੈ ਉਹ ਸਾਰਾ? ਜਿੰਨੀਆਂ ਗਊਆਂ ਗਊਸ਼ਾਲਾ ਦੇ ਅੰਦਰ ਨਹੀਂ ਹੋਣਗੀਆਂ, ਉਸ ਤੋਂ ਜ਼ਿਆਦਾ ਇਹ ਬਾਹਰ ਰੋਡਾਂ ਤੇ ਘੁੰਮਦੀਆਂ ਹੋਣਗੀਆਂ। ਰਾਜਵੀਰ ਜਵੰਦਾ, ਚਲੋ ਉਹਨੂੰ ਪੰਜਾਬ ਦੇ ਵਿੱਚ ਸਾਰੇ ਜਾਣਦੇ ਸੀ, ਪੰਜਾਬ ਤੋਂ ਬਾਹਰ ਵੀ ਜਾਣਦੇ ਸੀਗੇ, ਬਹੁਤ ਜ਼ਿਆਦਾ ਲੋਕ ਮਤਲਬ ਜਾਣਦੇ ਸੀਗੇ। ਬੰਦਾ ਇੱਕ ਚੰਗਾ ਇਨਸਾਨ ਸੀਗਾ ਉਹ, ਮਤਲਬ ਸੱਚੇ ਸੁੱਚੇ ਦਿਲ ਦਾ ਇਨਸਾਨ ਸੀਗਾ ਉਹ। ਉਹਦਾ ਸਾਨੂੰ ਤਾਂ ਪਤਾ ਚੱਲ ਗਿਆ ਕਿ ਉਹ ਇੱਕ ਨਾਮੀ ਕਲਾਕਾਰ ਸੀਗਾ, ਹੈ ਨਾ, ਉਹਨੂੰ ਲੋਕ ਜਾਣਦੇ ਸੀਗੇ, ਉਹਨੂੰ ਪਹਿਚਾਣਦੇ ਸੀਗੇ। ਪਰ ਜਿਹੜੇ ਲੋਕਾਂ ਨੂੰ ਅਸੀਂ ਜਾਣਦੇ ਨਹੀਂ, ਪਹਿਚਾਣਦੇ ਨਹੀਂ ਹੈਗੇ, ਉਹ ਕਿੰਨੇ ਕੁ ਡੇਲੀ ਮਰਦੇ ਨੇ, ਕਦੇ ਸੋਚਿਆ ਏ? ਨਹੀਂ ਸੋਚਿਆ ਆਪਾਂ ਨੇ, ਕਦੇ ਨਹੀਂ ਗੱਲ ਕੀਤੀ ਆਪਾਂ ਨੇ। ਆਪਾਂ ਨੂੰ ਲੋੜ ਵੀ ਨਹੀਂ ਕਰਨ ਦੀ, ਕਿਉਂਕਿ ਆਪਾਂ ਲੋਕ ਇੰਨੇ ਕੁ ਸਵਾਰਥੀ ਹੋ ਗਏ ਕਿ ਆਪਾਂ ਨੂੰ ਕਿਸੇ ਦਾ ਦੁੱਖ ਦਰਦ ਕਦੇ ਦਿਖਾਈ ਨਹੀਂ ਦਿੱਤਾ। ਕਹਿੰਦੇ ਆ ਨਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹ ਕੰਮ ਆਪਣਾ ਹੋਇਆ ਪਿਆ ਏ। ਮੈਂ ਤੁਹਾਡੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਵੀ ਕਰਦਾ, ਮੈਂ ਵਿੱਚ ਆਪਣੇ ਆਪ ਨੂੰ ਵੀ ਲੈਨਾ। ਕਦੇ ਆਪਾਂ ਨੇ ਕਦੇ ਕੋਈ ਸਵਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਹਨਾਂ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ। ਹੁਣ ਗੱਲ ਹੋਈ ਹੈ, ਕੋਈ ਗੱਲ ਨਹੀਂ, ਥੋੜ੍ਹਾ ਦਿਨ ਹੈ, ਮਤਲਬ ਇਹ ਮਸਲਾ ਗਰਮ ਰਹੇਗਾ। ਲੋਕਾਂ ਨੇ ਆਵਾਜ਼ ਚੱਕਣੀ ਆ, ਸਰਕਾਰ ਨੇ ਆ ਕੇ ਕਹਿ ਦੇਣਾ, ਇੱਕ ਇੰਟਰਵਿਊ ਦੇ ਦੇਣਾ ਕਿ ਹਾਂਜੀ ਕੋਈ ਗੱਲ ਨਹੀਂ, ਆਪਾਂ ਇਹਦਾ ਹੱਲ ਕਰਾਂਗੇ, ਪੱਕਾ ਹੱਲ ਕਰਾਂਗੇ, ਪਰ ਕਦੇ ਕੋਈ ਹੱਲ ਨਹੀਂ ਹੋਣਾ ਇਹਦਾ, ਕਿਉਂਕਿ ਨਾ ਤਾਂ ਪਹਿਲਾਂ ਕਦੇ ਹੋਇਆ ਹੈ ਤੇ ਨਾ ਹੁਣ ਹੋਣਾ ਹੈ, ਇਹ ਸਾਨੂੰ ਪਤਾ ਹੈ। ਪਰ ਜਦੋਂ ਤੱਕ ਆਪਾਂ ਇੱਦਾਂ ਇਕੱਲੇ ਰਹੇ, ਉਦੋਂ ਤੱਕ ਕੋਈ ਹੱਲ ਨਹੀਂ ਹੋਣਾ। ਜਦੋਂ ਇਕੱਠੇ ਹੋ ਗਏ ਨਾ, ਉਸ ਤੋਂ ਬਾਅਦ ਹੱਲ ਮੈਂ ਕਹਿੰਦਾ ਲਾਜ਼ਮ ਹੋ ਜਾਣਾ ਇਹਦਾ, ਪੱਕਾ ਹੋ ਜਾਣਾ ਹੱਲ। ਸੋ ਮੇਰੇ ਵੀਰੋ, ਇਕੱਠੇ ਹੋਣ ਦੀ ਲੋੜ ਹੈ, ਬੋਲਣ ਦੀ ਲੋੜ ਹੈ, ਸੋਚਿਆ ਸਮਝਿਆ ਤੇ ਬੋਲਿਆ ਕਰੋ। ਸਰਕਾਰ ਜਦੋਂ ਸਾਡੇ ਘਰਾਂ 'ਚ ਵੋਟਾਂ ਲੈਣ ਆਉਂਦੀ ਹੈ ਨਾ, ਉਹਦੇ ਨੁਮਾਇੰਦੇ ਭੇਜਦੀ ਹੈ, ਤਾਂ ਉਹਨਾਂ ਅੱਗੇ ਸਵਾਲ ਜਵਾਬ ਕਰਿਆ ਕਰੋ, ਪੁੱਛਿਆ ਕਰੋ ਉਹਨਾਂ ਨੂੰ ਕਿ ਸਾਡੇ ਲਈ ਕੀ ਕਰ ਰਹੇ।
ਸਾਡੀ ਸੇਫਟੀ ਲਈ ਕੀ ਹੋ ਰਿਹਾ ਹੈ? ਕਿੰਨੀਆਂ ਰੋਜ਼ ਤੁਹਾਨੂੰ ਪਤਾ ਹੀ ਹੈ, ਹੈ ਨਾ, ਹੁਣ ਪਿੱਛੇ ਜਿਹੇ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਜਿਹੜਾ ਮਰਡਰ ਹੋਇਆ, ਉਸ ਤੋਂ ਪਹਿਲਾਂ ਇੱਕ ਬੱਚੇ ਦਾ ਮਰਡਰ ਹੋਇਆ। ਮਤਲਬ ਕੀ ਕੁਛ ਹੋ ਰਿਹਾ ਪਤਾ ਵੀ ਨਹੀਂ ਹੈਗਾ ਹਾਲੇ ਤਾਂ ਆਪਾਂ ਨੂੰ। ਇਹ ਤਾਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਪਤਾ ਲੱਗਦੀਆਂ, ਉਹਨਾਂ ਨੇ ਆਪਾਂ ਗੱਲ ਕਰ ਲੈਂਦੇ ਹਾਂ। ਜਿਹਨਾਂ ਦਾ ਨਹੀਂ ਪਤਾ ਲੱਗਦਾ, ਉਹ ਪਤਾ ਨਹੀਂ ਕਿੰਨੀ ਕੁ ਹੋ ਰਹੀਆਂ ਨੇ, ਅਣਗਿਣਤ ਨੇ। ਕਦੇ ਕੋਈ ਗੱਲ ਨਹੀਂ ਹੋਈ ਹੈਗੀ। ਜੇ ਗੱਲ ਹੁੰਦੀ ਵੀ ਆ, ਥੋੜ੍ਹੇ ਦਿਨ ਚੱਲਦੀ ਆ, ਉਸ ਤੋਂ ਬਾਅਦ ਬੰਦ। ਸੋ ਮੇਰੇ ਵੀਰੋ, ਬੋਲਿਆ ਕਰੋ ਯਾਰ, ਬੋਲਿਆ ਕਰੋ। ਬੋਲਣ ਦੀ ਲੋੜ ਹੈ ਅੱਜ ਕੱਲ੍ਹ। ਬੋਲੋਗੇ ਨਹੀਂ ਤਾਂ ਚੱਲਦਾ ਤਾਂ ਇੱਦਾਂ ਹੀ ਰਹਿਣਾ, ਜਿੱਦਾਂ ਚੱਲਦਾ ਆਇਆ ਉੱਦਾਂ ਚੱਲੂਗਾ ਅੱਗੇ ਵੀ। ਸਾਰੇ ਵੀਰਾਂ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੋਲਿਆ ਕਰੋ ਯਾਰ, ਸਰਕਾਰ ਨੂੰ ਦੱਸਿਆ ਕਰੋ ਕਿ ਸਾਨੂੰ ਕੀ ਚੀਜ਼ ਚਾਹੀਦੀ ਹੈ ਕਿ ਕੀ ਨਹੀਂ ਚਾਹੀਦਾ, ਅਸੀਂ ਕਿਉਂ ਤੁਹਾਨੂੰ ਬਣਾਇਆ ਏ। ਤੇ ਸਰਕਾਰ ਕੋਈ ਮਤਲਬ ਆਪਣੇ ਲੋਕਾਂ ਤੋਂ ਵੱਡੀ ਨਹੀਂ ਹੈਗੀ। ਜੇ ਆਪਾਂ ਸੋਚਦੇ ਹਾਂ ਨਾ ਕਿ ਹਾਂ ਸਰਕਾਰ ਬਹੁਤ ਵੱਡੀ ਹੋ ਗਈ, ਮੁੱਖ ਮੰਤਰੀ ਪ੍ਰਧਾਨ ਮੰਤਰੀ ਬਹੁਤ ਵੱਡੇ ਹੋ ਗਏ ਨੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਾਏ ਕਿਹਨੇ ਨੇ? ਆਪਾਂ ਲੋਕਾਂ ਨੇ ਬਣਾਏ ਨੇ। ਜੇ ਆਪਾਂ ਲੋਕ ਇਕੱਠੇ ਹੋ ਕੇ ਇਹਨਾਂ ਨੂੰ ਢਾਣ ਤੇ ਆ ਜਾਈਏ ਨਾ, ਗਿਰਨ ਤੇ ਆ ਜਾਈਏ, ਤਾਂ ਮਿੰਟਾਂ ਤੋਂ ਪਹਿਲਾਂ ਇਹਨਾਂ ਨੂੰ ਨੀਚੇ ਲਾਹ ਦਾਂਗੇ। ਗੱਲ ਬਹੁਤ ਵੱਡੀ ਹੋ ਜਾਣੀ ਹੈ, ਪਰ ਮੈਂ ਕਰ ਦਿੱਤੀ ਹੈ। ਆਪਾਂ ਲੋਕਾਂ ਨੇ ਹੀ ਬਣਾਇਆ ਇਹਨਾਂ ਨੂੰ। ਸੋ ਇੰਨਾ ਡਰਿਆ ਨਾ ਕਰੋ, ਗੱਲ ਕਰਿਆ ਕਰੋ, ਖੁੱਲ੍ਹ ਕੇ ਗੱਲ ਕਰਿਆ ਕਰੋ, ਕੋਈ ਗੱਲ ਨਹੀਂ। ਬੋਲਣ ਦਾ ਸਾਰਿਆਂ ਨੂੰ ਹੱਕ ਹੈ, ਬੋਲਿਆ ਕਰੋ। ਆਪਾਂ ਨੌਕਰ ਨਹੀਂ ਹੈਗੇ ਇਹਨਾਂ ਦੇ, ਇਹ ਨੌਕਰ ਨੇ ਆਪਣੇ, ਆਪਾਂ ਚੁਣੇ ਹੋਏ ਨੇ ਇਹ। ਆਪਾਂ ਇਹਨਾਂ ਨੂੰ ਇਸ ਚੇਅਰ ਤੇ ਬਿਠਾਇਆ ਏ, ਕੁਰਸੀ ਤੇ ਬਿਠਾਇਆ ਏ ਕਿ ਤੁਸੀਂ ਸਾਡੀ ਰੱਖਿਆ ਕਰਨੀ ਹੈ, ਸਾਨੂੰ ਜੋ ਚੀਜ਼ ਚਾਹੀਦੀ ਹੈ ਉਹ ਤੁਹਾਨੇ ਲੈ ਕੇ ਦੇਣੀ ਹੈ। ਆਪਾਂ ਲੋਕਾਂ ਨੇ ਇਹਨਾਂ ਨੂੰ ਬਿਠਾਇਆ ਉੱਥੇ, ਆਪਾਂ ਸਵਾਲ ਜਵਾਬ ਕਰ ਸਕਦੇ ਹਾਂ ਇਹਨਾਂ ਨੂੰ, ਕੋਈ ਵੱਡੀ ਗੱਲ ਨਹੀਂ ਹੈਗੀ, ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।